Gurbani ਵਿੱਚ ਇੱਕ ਮੰਤਰ ਹੈ ਕਿ ਤੁਸੀਂ ਆਪਣੇ ਪਤੀ ਨੂੰ ਕਿਵੇਂ ਵੱਸ ਕਰ ਸਕਦੇ ਹੋ। ਹਰ ਔਰਤ ਚਾਹੁੰਦੀ ਹੈ ਕਿ ਮੇਰਾ ਪਤੀ ਮੇਰੇ ਕਹਿਣੇ ਵਿੱਚ ਚੱਲੇ, ਮੇਰੇ ਅਨੁਸਾਰ ਚੱਲੇ, ਤੇ ਗੁਰਬਾਣੀ ਉਸ ਲਈ ਦੱਸਦੀ ਹੈ ਕਿ ਭੈਣੇ ਤੂੰ ਆਹ ਕੰਮ ਕਰ, ਤੇਰਾ ਪਤੀ ਤੇਰੇ ਵੱਸ ਵਿੱਚ ਹੋ ਜਾਵੇਗਾ। ਇਹ ਕਿਹੜੇ ਕੰਮ ਹਨ? ਇਹ ਤਿੰਨ ਕੰਮ ਹਨ। ਨਿਵਣੁ ਸੁ ਅੱਖਰ ਖਵਣੁ ਗੁਣ ਜਿਹਬਾ ਮਣੀਆ ਮੰਤੁ, ਏ ਤ੍ਰੈ ਭੈਣੇ ਵੇਸ ਕਰ ਤਾ ਵਸ ਆਵੀ ਕੰਤ। ਨਿਵਣੁ ਸੁ ਅੱਖਰ, ਨਿਉ ਕੇ ਗੱਲ ਕਰ, ਆਪਣੇ ਪਤੀ ਦੇ ਅੱਗੇ ਨਿਉ ਕੇ ਗੱਲ ਕਰ। ਖਵਣ ਗੁਣ, ਖਾਣ ਦਾ ਗੁਣ ਹੋਣਾ ਚਾਹੀਦਾ ਹੈ, ਖਾਣ ਦਾ ਗੁਣ, ਰਸੋਈ ਦਾ ਗੁਣ ਹੋਣਾ ਚਾਹੀਦਾ ਹੈ। ਤੇਰੇ ਕੋਲ ਜੇ ਰਸੋਈ ਦਾ ਗੁਣ ਹੈ ਤਾਂ ਤੇਰਾ ਪਤੀ ਵੱਸ ਵਿੱਚ ਹੋ ਸਕਦਾ ਹੈ, ਪਰ ਤੀਸਰੀ ਸ਼ਰਤ ਵੀ ਨਾਲ ਹੈ। ਨਿਵਣੁ ਸੁ ਅੱਖਰ ਖਵਣ ਗੁਣ ਜਿਹਬਾ ਮਣੀਆ ਮੰਤ, ਮਿੱਠਾ ਬੋਲੀ, ਮਿੱਠਾ ਬੋਲੀ ਪਰਿਵਾਰ ਦੇ ਵਿੱਚ, ਮਿੱਠਾ ਬੋਲੀ ਪਤੀ ਦੇ ਨਾਲ, ਮਿੱਠਾ ਬੋਲੀ ਸਮਾਜ ਦੇ ਵਿੱਚ।